ਸੁਖਮਨੀ ਸਾਹਿਬ ਪੜ੍ਹਦੇ ਆ ਕੋਈ ਤੁਹਾਡੇ ਸੁਖਮਨੀ ਸਾਹਿਬ? ਸੁਖਮਨੀ ਸਾਹਿਬ ਦਾ ਕਿਸੇ ਨੇ ਪਾਠ ਕੀਤਾ ਹੋਵੇ ਕਦੇ? ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਹਿੰਦੇ ਆ ਤੈਨੂੰ ਦੱਸਾਂ ਰੱਬ ਨੇ ਕੀ ਕੀ ਦਿੱਤਾ ਤੈਨੂੰ। ਬਾਰੇ ਕਹਿੰਦੇ ਆ, ਜੇ ਪ੍ਰਸਾਦ ਸੁਣੈ ਕਰਨ ਨਾਦ। ਤੁਹਾਨੂੰ ਸਾਰਿਆਂ ਨੂੰ ਸੁਣਦਾ ਪਿਆ ਜੋ ਮੈਂ ਬੋਲਦਾ? ਕਈ ਦੁਨੀਆ 'ਚ ਐਸੇ ਲੋਕ ਹੈਗੇ ਜਿਹਨਾਂ ਨੂੰ ਨਹੀਂ ਸੁਣਦਾ, ਹੈਗੇ ਕਿ ਨਹੀਂ? ਇਹ ਜਿਹੜਾ ਸੁਣਦੇ ਪਏ ਆ, ਇਹਦੇ ਤੇ ਕੋਈ ਜ਼ੋਰ ਤੇ ਨਹੀਂ। ਜੇ ਉਹ ਬਹਿਰੇ ਵੀ ਕਰਕੇ ਭੇਜ ਦਿੰਦਾ, ਕੋਈ ਜ਼ੋਰ ਸੀ ਉਹਦੇ ਅੱਗੇ? ਫਿਰ ਦਿੱਤਾ ਹੀ ਆ ਨਾ। ਜੇ ਪ੍ਰਸਾਦ ਸੁਣੈ ਕਰਨ ਨਾਦ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ, ਜੇ ਪ੍ਰਸਾਦ ਪੇਖੈ ਬਿਸਮਾਦ, ਅੱਖਾਂ ਨਾਲ ਦੇਖਦਾ ਪਿਆ ਸਭ ਕੁਝ। ਜੇ ਨਾ ਵੀ ਇੱਕ ਅੱਖ ਦਿੰਦਾ ਤੇ ਕੀ ਕਰ ਲੈਣਾ ਸੀ? ਧਰਨਾ ਲਾ ਲੈਣਾ ਸੀ ਕੋਈ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਆ ਜਿਹੜੀ ਥੋੜੀ ਥੋੜੀ ਜ਼ੁਬਾਨ ਚੱਲਦੀ ਹੈ ਨਾ, ਜੇ ਵੀ ਕਿਹਦੀ ਕਿਰਪਾ ਨਾਲ ਚੱਲਣ ਡਈ ਹੈ? ਜੇ ਨਾ ਚਲਾਉਂਦਾ ਤੇ ਫਿਰ। ਜੇ ਪ੍ਰਸਾਦ ਸੁਖ ਸਹਿਜੇ ਬਸਨਾ, ਮਾੜਾ ਚੰਗਾ ਘਰ ਦਿੱਤਾ ਹੈ ਨਾ, ਛੱਤ ਦਿੱਤੀ ਹੈ ਨਾ, ਕਈ ਲੋਕ ਨੇ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਨੇ। ਜੇ ਪ੍ਰਸਾਦ ਹਸਤ ਕਰ ਚਲੇ ਆ, ਪੈਰ ਚੱਲਦੇ ਪਏ ਆ ਵੇਖੋ। ਤੁਹਾਡੇ ਵੀ ਚੱਲਦੇ ਆ, ਕਈਆਂ ਦੇ ਨਹੀਂ ਵੀ ਚੱਲਦੇ, ਚੱਲਦੇ ਪਏ ਆ ਨਾ। ਹਸਤ ਕਰ। ਜੇ ਪ੍ਰਸਾਦ ਸੰਪੂਰਨ ਫਲੇ, ਫਲਦੇ ਪਏ ਆ ਵੇਖੋ, ਸਰੀਰ ਫਲਦਾ ਪਿਆ ਹੈ, ਪ੍ਰਸ਼ਾਦਾ ਛਕਦੇ ਆ, ਪਚਦਾ ਆ, ਵੱਢਦੇ ਪਏ ਆ। ਜੇ ਪ੍ਰਸਾਦ ਪਰਮਗਤ ਪਾਵੇ, ਫਿਰ ਅਗਲੀ ਅਵਸਥਾ ਪਰਮ ਗਤੀ ਦੀ, ਜਿਹਦੀ ਕਿਰਪਾ ਨਾਲ ਤੈਨੂੰ ਗਤੀ ਮਿਲਣੀ ਹੈ ਚੁਰਾਸੀ ਲੱਖ ਤੋਂ ਬਾਅਦ। ਜੇ ਪ੍ਰਸਾਦ ਸੁਖ ਸਹਿਜ ਸਮਾਵੇ, ਜਿੱਥੇ ਤੂੰ ਸਹਿਜ ਦੀ ਅਵਸਥਾ 'ਚ ਜਾਣਾ ਜਾ ਕੇ। ਕਦੇ ਇਹ ਚੀਜ਼ਾਂ ਲੈ ਕੇ ਕਦੇ ਪਰਮੇਸ਼ਰ ਦਾ ਧੰਨਵਾਦ ਕੀਤਾ ਸਵੇਰੇ ਉੱਠਦਿਆਂ ਸਾਰ ਵੀ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਹੈ, ਤੂੰ ਮੈਨੂੰ ਇੰਨਾ ਕੁਝ ਦਿੱਤਾ? ਬਾਰੇ ਕਹਿੰਦੇ ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਬਾਰੇ ਕਹਿੰਦੇ ਆਪਣੇ ਮਨ ਨੂੰ ਜਗਾ, ਤੈਨੂੰ ਪਤਾ ਲੱਗੇ ਪਰਮੇਸ਼ਰ ਨੇ ਕੀ ਕੀ ਦਿੱਤਾ ਤੈਨੂੰ।